ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਅੱਜ ਆਪਾਂ ਜ਼ਰੂਰੀ ਬੇਨਤੀ ਕਰਨੀ ਆ। ਸੋ ਮੇਰੇ ਵੀਰ ਸਾਰੇ ਜਣੇ ਵੀਡੀਓ ਨੂੰ ਧਿਆਨ ਨਾਲ ਸੁਣ ਕੇ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਜੋ, ਤਾਂ ਕਿ ਕੁਝ ਲੋਕਾਂ ਦਾ ਭਲਾ ਹੋ ਸਕੇ, ਕਿਸੇ ਦੀ ਜਾਨ ਮਾਲ ਦੀ ਰੱਖਿਆ ਹੋ ਸਕੇ। ਜਿਸ ਤਰ੍ਹਾਂ ਕਿ ਆਪਾਂ ਹੁਣ ਗੱਡੀਆਂ ਪਾਰਕਿੰਗ ਕਰਦੇ ਹਾਂ, ਬਾਜ਼ਾਰਾਂ ਵਿੱਚ ਜਾਣ ਲੱਗਿਆਂ ਆਸੇ-ਪਾਸੇ ਸੜਕ ਦੇ ਜਾਂ ਕਿਤੇ ਵੀ ਪਾਰਕਿੰਗ ਕਰ ਜਾਂਦੇ ਹਾਂ। ਸੋ ਜਿੱਥੇ ਤੁਹਾਨੂੰ ਜ਼ਿਆਦੀਆਂ ਤਾਰਾਂ ਦੇ ਗੁੱਛੇ ਦਿਸਣ ਜਾਂ ਟਰਾਂਸਫਾਰਮ ਹੋਵੇ, ਉੱਥੇ ਆਪਦੀ ਗੱਡੀ ਪਾਰਕਿੰਗ ਭਾਈ ਸਾਹਿਬ ਨਾ ਕਰੋ, ਕਿਉਂਕਿ ਹੀਟ ਬਹੁਤ ਜ਼ਿਆਦਾ, ਗਰਮੀ ਤੁਹਾਨੂੰ ਵੀ ਪਤਾ ਬਹੁਤ ਜ਼ਿਆਦਾ ਪੈ ਰਹੀ ਆ ਤੇ ਹੀਟ ਕਰਕੇ ਤਾਰਾਂ ਸਪਾਰਕਿੰਗ ਆਪਣੇ ਆਪ ਕਰ ਰਹੀਆਂ ਨੇ ਤੇ ਉੱਥੋਂ ਅੱਗ ਨਿਕਲ ਰਹੀ ਆ, ਤੇ ਤਾਂ ਜੋ ਤੁਹਾਡੀ ਗੱਡੀ ਨਾ ਥੱਲੇ ਖੜ੍ਹੀ ਹੋਵੇ ਤੇ ਉਸ ਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋ ਜੇ। ਸੋ ਇਹ ਬੇਨਤੀ ਜ਼ਰੂਰ ਪ੍ਰਵਾਨ ਕਰਿਆ ਜੋ ਕਿ ਆਪਣੀ ਗੱਡੀ ਨੂੰ ਜਿੱਥੇ ਜ਼ਿਆਦਾ ਤਾਰਾਂ ਦਾ ਗੁੱਛਾ ਵਾ ਜਾਂ ਜਿੱਥੇ ਟਰਾਂਸਫਾਰਮ ਆ, ਉੱਥੇ ਨਾ ਲਾਇਆ ਜਾਵੇ, ਪਾਰਕਿੰਗ ਨਾ ਕੀਤੀ ਜਾਵੇ, ਆਸੇ-ਪਾਸੇ ਹੋਰ ਕਿਤੇ ਕਰ ਜਾਓ। ਤੇ ਦੂਸਰੀ ਬੇਨਤੀ ਇਹ ਆ ਕਿ ਗੱਡੀ ਨੂੰ ਜਦੋਂ ਤੁਸੀਂ ਪਾਰਕਿੰਗ ਕਰਕੇ ਜਾਣਾ, ਤਕਰੀਬਨ ਧੁੱਪੇ ਹੀ ਹੁੰਦੀਆਂ ਗੱਡੀਆਂ, ਜਦੋਂ ਪਾਰਕਿੰਗ ਕਰਕੇ ਜਾਂਦੇ ਕਿਤੇ ਧੁੱਪੇ ਲੱਗੀ ਹੋਵੇ ਤਾਂ ਆਪਣੇ ਅਗਲੇ ਸ਼ੀਸ਼ੇ ਥੋੜ੍ਹੇ ਥੋੜ੍ਹੇ ਡਾਊਨ ਜ਼ਰੂਰ ਕਰ ਜਿਆ ਕਰੋ, ਤਾਂ ਜੋ ਕੋਈ ਗੈਸ ਵਗੈਰਾ ਨਾ ਬਣੇ, ਹੀਟ ਨਾ ਜ਼ਿਆਦਾ ਪੈਦਾ ਅੰਦਰ ਹੋਵੇ ਤੇ ਕੋਈ ਅੱਗ ਲੱਗਣ ਦੀ ਸੰਭਾਵਨਾ ਨਾ ਬਣੇ ਇਸ ਤਰ੍ਹਾਂ ਦੀ, ਹੈ ਨਾ। ਇਹਨਾਂ ਚੀਜ਼ਾਂ ਤੋਂ ਬਚਾਅ ਤੁਸੀਂ ਆਪ ਹੀ ਕਰਨਾ। ਤੇ ਇੱਕ ਜਿਹੜੀਆਂ ਆਪਣੇ ਘਰੇ ਜਾਂ ਕਿਤੇ ਵੀ ਕੋਈ ਤਾਰ ਸਪਾਰਿੰਗ ਕਰ ਜਾਂਦੀ ਆ ਤੇ ਆਪਾਂ ਪਲਾਸ ਫੜ ਕੇ ਸੈੱਟ ਕਰਨ ਲੱਗ ਪੈਂਦੇ ਆ, ਪਿਛਲਾ ਮੇਨ ਸੁੱਚ ਨਹੀਂ ਕੱਟਦੇ ਕਈ ਵਾਰ। ਉਹ ਇਹ ਬੇਨਤੀ ਆ ਕਿ ਉਸ ਨੂੰ ਭਾਈ ਸਾਹਿਬ ਮੇਨ ਸੁੱਚ ਕੱਟ ਕੇ ਠੀਕ ਕਰਿਆ ਜੋ, ਕਿਉਂਕਿ ਹੀਟ ਹੋਣ ਕਰਕੇ ਜਿਹੜੀਆਂ ਤਾਰਾਂ ਨੇ ਉਹ ਆਪਣੇ ਆਪ ਹੱਥ ਨਾਲ ਹੀ ਇੰਨੀਆਂ ਹੀਟ ਗਰਮ ਹੋ ਚੁੱਕੀਆਂ ਹੁੰਦੀਆਂ ਕਿ ਹੱਥ ਨਾਲ ਹੀ ਛਿੱਲੀਆਂ ਜਾਂਦੀਆਂ, ਮਤਲਬ ਵੀ ਆਪਣੇ ਆਪ ਹੀ ਉੱਪਰਲੀ ਜਿਹੜੀ ਮੋਮ ਜਿਹੀ ਹੁੰਦੀ ਆ ਲਹਿ ਜਾਂਦੀ ਆ। ਸੋ ਮੇਰਾ ਵੀਰ ਆਪੋ ਆਪਣਾ ਧਿਆਨ ਰੱਖੋ ਤੇ ਇਹਨਾਂ ਚੀਜ਼ਾਂ ਦਾ ਖਾਸ ਕਰਕੇ ਧਿਆਨ ਰੱਖਿਆ ਜੋ, ਬਿਜਲੀ ਨੂੰ ਛੇੜਨ ਲੱਗਿਆਂ ਵੀ ਆਪਦਾ ਪੂਰਾ ਸੁੱਚ ਸੁੱਚ ਕੱਟ ਕੇ ਤੇ ਆਪਣੀ ਗੱਡੀ ਨੂੰ ਪਾਰਕਿੰਗ ਕਰਨ ਲੱਗਿਆਂ, ਤਾਂ ਜੋ ਆਪਣਾ ਜਾਨ ਮਾਲ ਦਾ ਨੁਕਸਾਨ ਦਾ ਬਚਾਅ ਹੋ ਸਕੇ। ਸੋ ਬੇਨਤੀਆਂ ਪ੍ਰਵਾਨ ਕਰਿਆ ਜੋ।